ਪੰਜਾਬੀ ਅਦਾਕਾਰਾ ਤੇ ਮਾਡਲ Sonia Mann ਨੇ aam aadmi party 'ਚ ਸ਼ਮੂਲੀਅਤ ਕਰ ਲਈ ਹੈ। Sonia Mann ਉਹੀ ਚਿਹਰਾ ਨੇ ਜੋ ਦਿੱਲੀ ਕਿਸਾਨ ਅੰਦੋਲਨ ਵਿਖੇ ਟਿੱਕਰੀ ਬਾਰਡਰ ਜਦੋਂ ਉਹਨਾਂ ਨੇ ਪੱਕਾ ਸਥਾਨ ਉੱਥੇ ਬਣਾ ਲਿਆ ਸੀ, ਭਾਸ਼ਣ ਵੀ ਦਿੱਤੇ, ਖਾਸ ਕਰਕੇ ਭਾਜਪਾ ਕੇਂਦਰ ਸਰਕਾਰ ਦੇ ਖਿਲਾਫ ਤਿੱਖੀ ਸ਼ਬਦਾਵਲੀ ਅਕਸਰ ਵਰਤਦੇ ਦਿਖਾਈ ਦਿੰਦੇ ਨੇ। ਜਦੋਂ ਵੀ ਉਹਨਾਂ ਦਾ ਮੀਡੀਆ ਦੇ ਨਾਲ ਮੁਖਾਤਬ ਹੋਣਾ ਹੁੰਦਾ ਹੈ ਤਾਂ ਜ਼ਿਆਦਾਤਰ ਨਿਸ਼ਾਨੇ ਉਹਨਾਂ ਦੇ ਕੇਂਦਰ ਸਰਕਾਰ ਵੱਲ ਹੁੰਦੇ ਨੇ। ਹਾਲਾਂਕਿ ਉਹਨਾਂ ਨੇ ਕਈ ਦਫਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੁੱਕੇ ਨੇ ਔਰ ਇਸ ਮਾਮਲੇ ਦੇ ਵਿੱਚ ਇੱਕ ਵਾਰੀ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਜਿਹੜਾ ਇੱਕ ਆਪਣੇ ਸੱਜਣ ਨੂੰ, ਆਪਣੇ ਇੱਕ ਸਾਥੀ ਨੂੰ ਚੋਣ ਵੀ ਲੜਵਾਈ ਸੀ ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਵੇਲੇ। ਹਾਲਾਂਕਿ ਉਸ ਵਕਤ ਉਹਨਾਂ ਨੇ ਮੀਤ ਹੇਅਰ ਦੇ ਲਈ ਔਰ ਕੁਝ ਹੋਰ ਲੀਡਰਾਂ ਦੇ ਲਈ ਵੀ ਪ੍ਰਚਾਰ ਕੀਤਾ ਸੀ। ਉਹਨਾਂ ਨੇ ਇਸ ਤੋਂ ਪਹਿਲਾਂ ਜਿਹੜੀਆਂ ਸਿਆਸੀ ਹਸਤੀਆਂ ਨੇ, ਚਾਹੇ ਕਾਂਗਰਸ ਨਾਲ ਸੰਬੰਧ ਰੱਖਣ ਵਾਲੀਆਂ ਹੋਣ ਜਾਂ aam aadmi party ਨਾਲ, ਜਾਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਵੀਹ ਸੌ ਬਾਈ ਦੇ ਵਿੱਚ ਚਰਚਾ ਚੱਲੀ ਸੀ ਕਿ ਉਹ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਉਹ ਸਾਰੀਆਂ ਗੱਲਾਂ ਚਰਚਾਵਾਂ ਦੇ ਵਿੱਚ ਹੀ ਰੂਪ ਦੇ ਵਿੱਚ ਰਹਿ ਗਈਆਂ ਸੀ, ਉਹਨਾਂ ਨੇ ਕੋਈ ਅਮਲੀ ਰੂਪ ਨਹੀਂ ਸੀ ਦਿੱਤਾ ਉਹਨਾਂ ਸਾਰੀਆਂ ਗੱਲਾਂ ਨੂੰ, ਕਿਸੇ ਵੀ ਪਾਰਟੀ 'ਚ ਸ਼ਮੂਲੀਅਤ ਨਹੀਂ ਸੀ ਕੀਤੀ। ਪਰ ਆਜ਼ਾਦ ਤੌਰ ਦੇ ਉੱਤੇ ਉਹ ਕਾਫੀ ਜਥੇਬੰਦੀਆਂ ਨਾਲ ਜੁੜ ਕੇ ਉਹਨਾਂ ਨੇ ਸਰਗਰਮੀਆਂ ਆਪਣੀਆਂ ਦਿਖਾਈਆਂ ਔਰ ਸਰਕਾਰਾਂ ਦੇ ਉੱਤੇ ਸਵਾਲ ਵੀ ਚੁੱਕੇ। ਹੁਣ ਆਖਰਕਾਰ aam aadmi party ਦੀ ਜਿਹੜੀ ਵਿਚਾਰਧਾਰਾ ਜਾਂ aam aadmi party ਦਾ ਜਿਹੜਾ ਇੱਕ ਕਾਰ ਵਿਹਾਰ ਹੈ, ਉਸ ਦੇ ਉੱਤੇ ਵਿਸ਼ਵਾਸ ਹੋ ਗਿਆ Sonia Mann ਨੂੰ, ਜਿਸ ਦੇ ਕਰਕੇ ਉਹਨਾਂ ਨੇ ਸ਼ਮੂਲੀਅਤ ਕਰ ਲਈ ਹੈ। ਪਰ ਦਿਲਚਸਪ ਤਸਵੀਰ ਇਹ ਹੈ ਕਿ aam aadmi party ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹੀ ਸਰਕਾਰ ਰਹਿ ਗਈ ਸਿਰਫ, ਦਿੱਲੀ ਦੇ ਵਿੱਚ ਸਾਰੇ ਜਾਣਦੇ ਨੇ ਨਤੀਜੇ ਕੀ ਆਏ, ਪਰ aam aadmi party ਦੇ ਸੁਪਰੀਮੋ ਨੇ ਜਿਹੜੇ aam aadmi party ਦੇ ਜਿਹੜੇ ਖੁਦ ਦਿੱਲੀ ਦੇ ਵਿੱਚ ਚੋਣ ਹਾਰ ਗਏ, ਉਹਨਾਂ ਦੇ ਹੱਥੋਂ ਜਿਹੜਾ ਉਹਨਾਂ ਨੇ ਆਪਣੇ ਗਲ ਦੇ ਵਿੱਚ ਪਰਨਾ aam aadmi party ਦਾ ਝਾੜੂ ਚੋਣ ਨਿਸ਼ਾਨ ਦਾ ਪਵਾਇਆ ਹੈ। ਇਹ ਇੱਕ ਦਿਲਚਸਪ ਤਸਵੀਰ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਉਹਨਾਂ ਦਾ ਪਿਛੋਕੜ ਵੀ ਪੰਜਾਬੀ ਸੰਗੀਤ ਜਗਤ ਦੇ ਨਾਲ ਹੈ Sonia Mann ਦਾ, ਔਰ ਮੁੱਖ ਮੰਤਰੀ bhagwant mann ਖੁਦ ਉਸ ਬੈਕਗ੍ਰਾਉਂਡ ਤੇ ਆਉਂਦੇ ਨੇ। ਇਸ ਤੋਂ ਪਹਿਲਾਂ ਵੀ aam aadmi party ਦੇ ਵਿੱਚ ਚਾਰ ਤੋਂ ਪੰਜ ਚਿਹਰੇ ਨੇ ਜੋ ਗਾਇਕ ਜਾਂ ਅਦਾਕਾਰ ਨੇ, ਜਿਹੜੇ ਪਹਿਲਾਂ ਹੀ aam aadmi party ਦੇ ਵਿੱਚ ਸ਼ਾਮਲ ਵੀ ਨੇ ਔਰ ਵਿਧਾਇਕ ਵੀ ਬਣਦੇ ਨੇ ਸਰਕਾਰ ਦੇ ਅੰਦਰ। ਉਹਨਾਂ ਦੇ ਨਾਲ ਕੀ ਉਹਨਾਂ ਦੀ ਜਿਹੜੀ ਨੇੜਤਾ ਹੈ ਉਹ ਉਸ ਢੰਗ ਦੀ ਨਹੀਂ ਕਿ ਉਹਨਾਂ ਨੂੰ ਲੱਗਿਆ ਕਿ ਦਿੱਲੀ ਜਾਣਾ ਚਾਹੀਦਾ। ਹਾਲਾਂਕਿ ਖੈਰ ਇਹਨਾਂ ਦਾ ਆਪਣਾ ਫੈਸਲਾ ਹੋ ਸਕਦਾ, ਪਰ ਇੱਕ ਚਰਚਾ ਜ਼ਰੂਰ ਬਣੇਗੀ ਕਿ ਜਦੋਂ ਪੰਜਾਬ ਦੇ ਵਿੱਚ ਸਰਕਾਰ ਹੈ, ਮੁੱਖ ਮੰਤਰੀ Bhagwant Mann ਦੇ ਹੱਥੋਂ ਉਹਨਾਂ ਨੇ ਜਿਹੜਾ ਝਾੜੂ ਦਾ ਪਰਨਾ ਜਾਂ aam aadmi party ਦੇ ਚੋਣ ਨਿਸ਼ਾਨ ਵਾਲਾ ਪਰਨਾ ਕਿਉਂ ਨਹੀਂ ਪਵਾਇਆ, ਉਹ ਦਿੱਲੀ ਦੇ ਥਰੂ ਐਂਟਰੀ ਕਿਉਂ ਕਰ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਗੱਲ ਹੈ। ਪਰ ਜਿੱਥੋਂ ਤੱਕ ਰਹੀ ਗੱਲ Sonia Mann ਦੀ, ਤਾਂ ਉਹਨਾਂ ਨੇ ਕਈ ਵਾਰਾਂ ਮੀਡੀਆ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਤਾਂ ਚਾਹੇ ਉਹ ਸੂਬੇ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ, ਕਾਫੀ ਨਿਸ਼ਾਨੇ ਜਿਹੜੇ ਸਾਧੇ ਨੇ ਇਸ ਤੋਂ ਪਹਿਲਾਂ, ਤੇ ਹੁਣ ਆਖਰਕਾਰ aam aadmi party ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੋ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਮੰਤਰੀ harpal singh cheema ਦੇ ਨਾਲ ਵੀ ਉਹ ਦਿਖਾਈ ਦਿੱਤੇ ਸਨ, ਤੇ ਹੁਣ ਉਹਨਾਂ ਦੀ ਜਿਹੜੀ ਤਸਵੀਰ ਹੈ arvind kejriwal ਦੇ ਨਾਲ ਸਾਹਮਣੇ ਆ ਗਈ ਹੈ, ਤੇ ਉਹਨਾਂ ਨੇ aam aadmi party ਦੇ ਵਿੱਚ ਅਧਿਕਾਰਤ ਤੌਰ ਦੇ ਉੱਤੇ ਅਫੀਸ਼ੀਅਲ ਜੁਆਇਨਿੰਗ ਕਰ ਲਈ ਹੈ। aam aadmi party ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਵੀ aam aadmi party ਦੇ ਵੱਡੇ ਨੇਤਾ ਦੇ ਮੌਜੂਦਗੀ ਦੇ ਵਿੱਚ ਸ਼ਾਮਲ ਹੋਣ ਲਈ ਅਧਿਕਾਰੀਆਂ ਨੇ ਜਿਹੜੀ ਘੋਸ਼ਣਾ ਜਿਹੜੀ ਆ ਕਰ ਦਿੱਤੀ ਸੀ। ਔਰ ਇਸ ਮਾਮਲੇ ਦੇ ਵਿੱਚ Arvind Kejriwal ਨੇ ਉਹਨਾਂ ਦਾ ਸਵਾਗਤ ਕੀਤਾ ਹੈ ਔਰ Arvind Kejriwal ਦੇ ਵੱਲੋਂ ਇਹ ਮੰਨਿਆ ਜਾ ਰਿਹਾ ਕਿ ਹੁਣ Sonia Mann Punjab ਦੇ ਵਿੱਚ Aam Aadmi Party ਦੇ ਵਿੱਚ ਜਿਹੜੀ ਹੈ ਉਸ ਨੂੰ ਖਾਸ ਜ਼ਿੰਮੇਵਾਰੀ ਵੀ ਦਿੱਤੀ ਜਾ ਸਕਦੀ ਹੈ ਔਰ Aam Aadmi Party ਨੇ ਇਸ ਮਸਲੇ ਦੇ ਵਿੱਚ Sonia Mann ਨੂੰ ਜੁਆਇਨ ਕਰਾਉਂਦਿਆਂ ਹੋਇਆਂ ਇਸ ਗੱਲ ਦਾ ਦਾਅਵਾ ਕੀਤਾ ਕਿ ਇੱਕ ਨੌਜਵਾਨ ਚਿਹਰਾ ਹੋਣ ਦੇ ਨਾਤੇ ਉਹਨਾਂ ਨੂੰ ਉਹਨਾਂ ਦੀ ਪਾਰਟੀ ਦੇ ਵਿੱਚ ਬਲ ਜ਼ਰੂਰ ਮਿਲੇਗਾ। Sonia Mann ਦਾ ਜਿਹੜਾ ਰਾਜਨੀਤਿਕ ਸਫ਼ਰ ਹੈ, ਜਿੱਥੋਂ ਤੱਕ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਹਾਲੇ ਤੱਕ ਕਿਸੇ ਵੀ ਖਾਸ ਪਾਰਟੀ ਵਿੱਚ ਸ਼ਮੂਲੀਅਤ ਨਹੀਂ ਕੀਤੀ ਸੀ। Aam Aadmi Party ਹੀ ਉਹਨਾਂ ਦੀ ਪਹਿਲੀ ਪਾਰਟੀ ਹੈ ਸਿਆਸੀ ਤੌਰ ਦੇ ਉੱਤੇ, ਪਰ ਆਜ਼ਾਦ ਤੌਰ ਦੇ ਉੱਤੇ ਉਹਨਾਂ ਨੇ ਸਮਾਜਿਕ ਮੁੱਦਿਆਂ ਦੇ ਉੱਤੇ ਕਾਫੀ ਟਿੱਪਣੀਆਂ ਕੀਤੀਆਂ, ਨੇਤਾਵਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਔਰ ਪੰਜਾਬ ਦੇ ਵਿੱਚ Aam Aadmi Party ਨੂੰ ਆਉਣ ਵਾਲੇ ਸਮੇਂ ਦੇ ਵਿੱਚ Sonia Mann ਦੇ ਚਿਹਰੇ ਨਾਲ ਕਿੰਨਾ ਕੁ ਫਾਇਦਾ ਮਿਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ ਦਿੱਲੀ ਚੋਣਾਂ ਦੇ ਵਿੱਚ ਵੀ ਹਾਰ ਤੋਂ ਬਾਅਦ Aam Aadmi Party ਦੇ ਉੱਤੇ ਲਗਾਤਾਰ ਜਿਹੜੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਵਿਰੋਧੀਆਂ ਦੇ ਵੱਲੋਂ, ਪਰ ਇਸ ਘੜੀ ਦੇ ਵਿੱਚ Sonia Mann ਦਾ Aam Aadmi Party 'ਚ ਸ਼ਾਮਲ ਹੋਣਾ ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਕਿਉਂਕਿ ਜਦੋਂ ਪਾਰਟੀ ਬਿਖਰੀ ਹੁੰਦੀ ਹੈ ਜਾਂ ਫਿਰ ਇਹ ਕਹਿ ਲਓ ਕਿ ਪਾਰਟੀ ਦੀ ਦਾ ਉਹ ਗ੍ਰਾਫ ਨਹੀਂ ਰਹਿੰਦਾ ਜੋ ਪਹਿਲਾਂ ਵਾਲੀ ਚੜ੍ਹਤ ਹੋਵੇ, ਤਾਂ ਉਸ ਦੌਰਾਨ ਜੇਕਰ ਕੋਈ ਸ਼ਾਮਲ ਹੁੰਦਾ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਦਲੇਰੀ ਵਾਲਾ ਕੰਮ ਮੰਨਿਆ ਜਾ ਸਕਦਾ ਹੈ, ਕਿਉਂਕਿ Sonia Mann ਦੀ ਸਰਗਰਮੀ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਪਰ ਕਿਸੇ ਸਿਆਸੀ ਪਾਰਟੀ ਦੇ ਵਿੱਚ ਅਫੀਸ਼ੀਅਲ ਤੌਰ ਦੇ ਉੱਤੇ ਜੁਆਇਨ ਹੋਣਾ ਇਹ ਪਹਿਲੀ ਦਫਾ ਉਹਨਾਂ ਦੀ ਗਤੀਵਿਧੀ ਦੇਖੀ ਗਈ ਹੈ। Sonia Mann ਦਾ Aam Aadmi Party ਵਿੱਚ ਸ਼ਾਮਲ ਹੋਣ ਦੇ ਨਾਲ Aam Aadmi Party ਨੂੰ ਕਿੰਨਾ ਫਾਇਦਾ ਹੋ ਸਕਦਾ ਹੈ ਜਾਂ ਫਿਰ ਕੀ ਕੀ ਉਹ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣਗੇ ਔਰ ਕਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ Aam Aadmi Party ਵਿੱਚ Sonia Mann ਦੇ ਸ਼ਾਮਲ ਹੋਣ ਦੇ ਨਾਲ ਕੀ Aam Aadmi Party ਨੂੰ ਵਾਕਈ ਜਿਵੇਂ Aam Aadmi Party ਇਸ ਨੂੰ ਲੈ ਰਹੀ ਹੈ ਮਜ਼ਬੂਤੀ ਮਿਲੇਗੀ ਜਾਂ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ? ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।